ਸਨਅਤੀ ਸ਼ਹਿਰ ਲੁਧਿਆਣਾ 'ਚ ਇੱਕ ਵਾਰ ਫਿਰ ਤੋਂ ਨਿਯਮ, ਕਾਇਦੇ, ਕਾਨੂੰਨਾਂ ਦੀਆਂ ਧੱਜੀਆਂ ਉੱਡਦੀਆਂ ਵਿਖਾਈ ਦਿੱਤੀਆਂ ਨੇ। ਜੀ ਹਾਂ, ਦਰਅਸਲ ਲੁਧਿਆਣਾ ਦੇ ਇੱਕ ਰਸੂਖਦਾਰ ਕਾਂਗਰਸੀ ਆਗੂ ਦੇ ਵੱਲੋਂ ਨਿਯਮਾਂ ਤੇ ਲੋਕਾਂ ਦੀ ਸੁਰੱਖਿਆ ਦੀ ਪਰਵਾਹ ਕੀਤੇ ਬਿਨਾਂ ਲੁਧਿਆਣਾ ਦੇ ਗਾਂਧੀ ਨਗਰ ਇਲਾਕੇ 'ਚ ਹਾਈ ਟੈਂਸ਼ਨ ਤਾਰਾਂ ਥੱਲੇ ਪੂਰੀ ਮਾਰਕੀਟ ਬਣਾ ਦਿੱਤੀ ਗਈ ਹੈ, ਜਿਸ ਦੀ ਉਸਾਰੀ ਸਮੇਂ ਤਾਂ ਸ਼ਾਇਦ ਨਗਰ ਨਿਗਮ ਗਹਿਰੀ ਨੀਂਦ ਸੁੱਤਾ ਪਿਆ ਸੀ, ਪਰ ਬਾਅਦ ਵਿੱਚ ਨਗਰ ਨਿਗਮ ਜ਼ੋਨ ਏ ਦੀ ਬਿਲਡਿੰਗ ਬ੍ਰਾਂਚ ਦੇ ਅਫਸਰਾਂ ਨੇ ਮਾਰਕੀਟ ਗੈਰ ਕਾਨੂੰਨੀ ਕਰਾਰ ਦੇ ਦਿੱਤੀ ਹੈ। ਦੁਕਾਨਾਂ ਸੀਲ ਕਰ ਦਿੱਤੀਆਂ ਤੇ ਬਕਾਇਦਾ ਪੋਸਟਰ ਵੀ ਲਗਾਏ ਗਏ ਕਿ ਇਹ ਉਸਾਰੀਆਂ ਨਾਜਾਇਜ਼ ਨੇ। ਪਰ ਇਸ ਕਾਰਵਾਈ ਤੋਂ ਬਾਅਦ ਸ਼ਾਇਦ ਅਧਿਕਾਰੀ ਮੁੜ ਏਸੀ ਲਾ ਕੇ ਗਹਿਰੀ ਨੀਂਦ ਸੌਂ ਗਏ ਨੇ ਤੇ ਦੁਕਾਨਾਂ ਮੁੜ ਖੁੱਲ ਗਈਆਂ ਨੇ।
ਲੁਧਿਆਣਾ ਨਗਰ ਨਿਗਮ ਦੀ ਬਿਲਡਿੰਗ ਬ੍ਰਾਂਚ ਜਿਹੜੀ ਹੈ, ਅਕਸਰ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਸੁਰਖੀਆਂ 'ਚ ਰਹਿੰਦੀ ਹੈ। ਔਰ ਗੱਲ ਕਰੀਏ ਜੇ ਕਰਪਸ਼ਨ ਦੇ ਦੋਸ਼ਾਂ ਦੀ, ਤੇ ਅਕਸਰ ਚਾਹੇ ਨਗਰ ਨਿਗਮ ਦਾ A, B, C, D ਜਿਹੜੇ ਚਾਰੇ ਜ਼ੋਨ ਨੇ, ਉਹਨਾਂ ਦੇ ਉੱਤੇ ਅਕਸਰ ਅਵੈਧ ਉਸਾਰੀਆਂ ਜਿਹੜੀਆਂ ਨੇ ਉਹਨਾਂ ਨੂੰ ਸੰਰਕਸ਼ਣ ਦੇਣ ਦੇ ਔਰ ਅਵੈਧ ਉਸਾਰੀਆਂ ਹੁੰਦੀਆਂ ਦੇਖ ਕੇ ਵੀ ਅੱਖਾਂ ਬੰਦ ਕਰਨ ਦੇ ਲਗਾਤਾਰ ਦੋਸ਼ ਲੱਗਦੇ ਰਹੇ ਨੇ। ਹੁਣ ਇੱਕ ਐਸਾ ਮਾਮਲਾ ਸਾਹਮਣੇ ਆਇਆ ਜਿੱਥੇ ਲੁਧਿਆਣਾ ਨਗਰ ਨਿਗਮ ਦਾ ਜਿਹੜਾ ਬਿਲਡਿੰਗ ਬ੍ਰਾਂਚ ਜ਼ੋਨ A ਦੇ ਵਿੱਚ ਜਿਹੜੇ ਅਫਸਰ ਨੇ, ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ ਸਿੱਧੇ ਤੌਰ ਤੇ ਵੱਡੇ ਸਵਾਲ ਖੜੇ ਹੋ ਗਏ ਨੇ। ਮਾਮਲਾ ਜਿਹੜਾ ਆ ਲੁਧਿਆਣੇ ਦੇ ਗਾਂਧੀ ਨਗਰ 3 ਨੰਬਰ ਗਲੀ ਦਾ ਆ, ਜਿੱਥੇ ਤੁਹਾਨੂੰ ਅਸੀਂ ਪਹਿਲੇ ਇੱਕ ਤਸਵੀਰ ਦਿਖਾ ਦਈਏ ਕਿ ਸਾਡੇ ਪਿੱਛੇ ਜਿਹੜੀ ਗਾਂਧੀ ਨਗਰ ਦੀ ਗਲੀ ਨੰਬਰ 3 ਹੈ, ਇੱਥੇ ਇੱਕ ਮਾਰਕੀਟ ਜਿਹੜੀ ਆ ਤਿਆਰ ਹੋਈ ਹੈ। ਔਰ ਇਹ ਮਾਰਕੀਟ ਜਿਹੜੀ ਆ ਸਿੱਧੇ ਤੌਰ ਤੇ ਬਿਜਲੀ ਦੀਆਂ ਤਾਰਾਂ ਦੇ ਥੱਲੇ, ਹਾਈ ਟੈਂਸ਼ਨ ਵਾਇਰ ਜਿਹੜੀਆਂ ਉੱਪਰੋਂ ਜਾ ਰਹੀਆਂ, ਉਹਦੇ ਥੱਲੇ ਮਾਰਕੀਟ ਜਿਹੜੀ ਆ ਪੂਰੀ ਤਿਆਰ ਕੀਤੀ ਗਈ ਹੈ, ਜਿੱਥੇ ਦੁਕਾਨਾਂ ਕੱਢੀਆਂ ਗਈਆਂ ਨੇ। ਔਰ ਦੱਸ ਦਈਏ ਕਿ ਇਹ ਜਿਹੜੀ ਇੱਥੇ ਮਾਰਕੀਟ ਤਿਆਰ ਹੋਈ ਹੈ, ਇਸ ਮਾਰਕੀਟ ਦੇ ਵਿੱਚ ਜੇਕਰ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਜਿਹੜੇ ਸੱਤਾ ਪਕਸ਼ ਦੇ ਕੁਝ ਨੁਮਾਇੰਦੇ ਤੇ ਕੁਝ ਜਿਹੜੇ ਰਸੂਖਦਾਰ ਲੋਕ ਨੇ, ਇਹ ਉਹਨਾਂ ਦੀ ਨਗਰ ਨਿਗਮ ਅਫਸਰਾਂ ਦੀ ਮਿਲੀ ਭਗਤ ਦੇ ਨਾਲ ਮਾਰਕੀਟ ਤਿਆਰ ਕਰ ਦਿੱਤੀ ਗਈ। ਔਰ ਜਦੋਂ ਇਹ ਮਾਮਲਾ ਸਾਹਮਣੇ ਆਇਆ ਸੀ ਤੇ ਬੀਤੇ ਮਹੀਨੇ ਇਸ ਜਗ੍ਹਾ ਦੇ ਉੱਤੇ ਕਾਫੀ ਦੁਕਾਨਾਂ ਜਿਹੜੀਆਂ ਸੀ, ਦੋ ਤਾਂ ਜਿਹੜੀਆਂ ਮਾਰਕੀਟਾਂ ਇੱਥੇ ਬਣੀਆਂ ਸੀਗੀਆਂ, ਉਹ ਸੀਲ ਵੀ ਕੀਤੀਆਂ ਗਈਆਂ ਸੀਗੀਆਂ, ਕਿਉਂਕਿ ਨਗਰ ਨਿਗਮ ਅਫਸਰਾਂ ਦੇ ਵੱਲੋਂ ਸਿੱਧੇ ਤੌਰ ਤੇ ਆਖਿਆ ਗਿਆ ਸੀ ਕਿ ਇਹ ਜਿਹੜੀ ਬਿਲਡਿੰਗ ਜਿੱਥੇ ਸਾਰੀ ਇਹ ਮਾਰਕੀਟ ਤਿਆਰ ਹੋਈ ਹੈ, ਹਾਈ ਟੈਂਸ਼ਨ ਵਾਇਰਸ ਦੇ ਥੱਲੇ ਤਿਆਰ ਹੋਈ ਹੈ, ਜਿੱਥੇ ਕਿ ਦੁਕਾਨਾਂ ਬਿਲਕੁਲ ਬਣ ਨਹੀਂ ਸਕਦੀਆਂ ਔਰ ਨਾ ਹੀ ਇੱਥੇ ਇਹਨਾਂ ਦੇ ਚਲਾਨ ਪਾਏ ਜਾ ਸਕਦੇ ਆ, ਨਾ ਹੀ ਇੱਥੇ ਪੈਸੇ ਲੈ ਕੇ ਜਾਂ ਇਹਨਾਂ ਦੀ ਅਸੈਸਮੈਂਟ ਕੀਤੀ ਜਾ ਸਕਦੀ ਹੈ। ਔਰ ਉਸ ਟਾਈਮ ਇਹ ਬੜੇ ਜ਼ੋਰ ਸ਼ੋਰ ਨਾਲ ਨਗਰ ਨਿਗਮ ਅਫਸਰਾਂ ਵੱਲੋਂ ਦਾਅਵੇ ਕੀਤੇ ਗਏ ਸੀ ਕਿ ਇੱਥੇ ਅਸੀਂ ਸੀਲਿੰਗ ਕਰ ਦਿੱਤੀ ਹੈ, ਇਹ ਨਾ ਸੀਲਿੰਗ ਇੱਥੇ ਖੁੱਲੇਗੀ, ਨਾ ਹੀ ਇੱਥੇ ਕੋਈ ਕੰਮ ਚੱਲੇਗਾ। ਜਿਹੜੀ ਇੱਥੇ ਤਸਵੀਰ ਹੈ ਖੁਦ ਮੂੰਹੋਂ ਬੋਲ ਰਹੀ ਹੈ ਕਿ ਇੱਥੇ ਹਰ ਦੁਕਾਨ ਦੇ ਤਾਲੇ ਦੇ ਉੱਤੇ ਸੀਲਾਂ ਲੱਗੀਆਂ ਹੋਈਆਂ ਸੀ ਔਰ ਬਕਾਇਦਾ ਇੱਥੇ ਨਗਰ ਨਿਗਮ ਨੇ ਪੋਸਟਰ ਵੀ ਲਾਏ ਸੀ ਕਿ ਇਹ ਨਜਾਇਜ਼ ਉਸਾਰੀ ਹੈ, ਜਿਹਦੇ ਕਰਕੇ ਇਹ ਸੀਲ ਕੀਤੀ ਗਈ ਹੈ ਤੇ ਜੇਕਰ ਇੱਥੇ ਸੀਲ ਖੁੱਲਦੀ ਹੈ ਤੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ। ਲੇਕਿਨ ਉਹ ਬੋਰਡ ਵੀ ਜਿਹੜੇ ਆ ਹੁਣ ਫਾੜੇ ਜਾ ਚੁੱਕੇ ਆ। ਸਾਹਮਣੇ ਇੱਕ ਜਿਹੜਾ ਪੋਸਟਰ ਲੱਗਿਆ ਜ਼ਰੂਰ ਨਜ਼ਰ ਆ ਰਿਹਾ, ਉਹ ਵੀ ਫਟਿਆ ਹੋਇਆ, ਜਿਹਦੇ ਉੱਤੇ ਸਿੱਧੇ ਤੌਰ ਤੇ ਲਿਖਿਆ ਕਿ ਇਹ ਦੁਕਾਨਾਂ ਬਿਜਲੀ ਦੀਆਂ ਤਾਰਾਂ ਦੇ ਥੱਲੇ ਬਣੀਆਂ ਨੇ, ਜਿਸ ਕਰਕੇ ਸੀਲ ਕੀਤੀਆਂ ਗਈਆਂ।
ਔਰ ਬਿਨਾਂ ਇਜਾਜ਼ਤ ਤੋਂ ਸੀਲਾਂ ਖੋਲ੍ਹਣ ਵਾਲੇ ਤੇ ਕਾਨੂੰਨ ਅਨੁਸਾਰ ਪੁਲਿਸ ਕਾਰਵਾਈ ਕੀਤੀ ਜਾਏਗੀ। ਸੋ ਪਰ ਜਿਹੜੀ ਇੱਥੇ ਕਿਸੇ ਵੀ ਥਾਂ ਤੇ ਫਿਲਹਾਲ ਜਿਹੜੀ ਹੈ ਹੁਣ ਸੀਲ ਲੱਗੀ ਨਜ਼ਰ ਨਹੀਂ ਆ ਰਹੀ।
ਦੱਸ ਦਈਏ ਕਿ ਇਹ ਮਾਰਕੀਟ ਕਾਂਗਰਸੀ ਆਗੂ ਦਰਸ਼ਨ ਲਾਲ ਬਵੇਜਾ ਵੱਲੋਂ ਬਣਾਈ ਦੱਸੀ ਜਾਂਦੀ ਹੈ, ਜੋ ਪਹਿਲਾਂ ਵੀ ਕਈ ਵਾਰ ਨਜਾਇਜ਼ ਉਸਾਰੀਆਂ ਕਰਨ ਨੂੰ ਲੈ ਕੇ ਚਰਚਾ 'ਚ ਰਹਿ ਚੁੱਕੇ ਨੇ ਤੇ ਜਿਨ੍ਹਾਂ ਦੇ ਵੱਲੋਂ ਬਣਾਈ ਪ੍ਰਾਪਰਟੀ, ਕਲੋਨੀਆਂ ਤੇ ਕੇਸ ਤੇ ਵਿਜੀਲੈਂਸ ਦੀ ਜਾਂਚ ਚੱਲ ਰਹੀ ਹੈ। ਤੇ ਜਦੋਂ ਸਾਡੇ ਪੱਤਰਕਾਰ ਨੇ ਨਗਰ ਨਿਗਮ ਜ਼ੋਨ ਏ ਦੇ ATP Gurvinder Singh ਨਾਲ ਗੱਲਬਾਤ ਕੀਤੀ ਕਿ ਜਨਾਬ, ਤੁਹਾਡੇ ਵੱਲੋਂ ਲਾਏ ਪੋਸਟਰਾਂ ਦਾ ਕੀ ਬਣਿਆ, ਉਹਨਾਂ ਸੀਲ ਦਾ ਕੀ ਹੋਇਆ ਜੋ ਦੁਕਾਨਾਂ ਬੰਦ ਕਰ ਤਾਲਿਆਂ ਤੇ ਲਾਈਆਂ ਗਈਆਂ ਸਨ, ਤਾਂ ਅੱਗੋਂ ਕੀ ਜਵਾਬ ਮਿਲਿਆ, ਤੁਸੀਂ ਵੀ ਸੁਣੋ।
ਉਹ ਟਾਵਰ ਲਾਈਨ ਦੇ ਥੱਲੇ ਪਹਿਲਾਂ ਕੁਝ ਦੁਕਾਨਾਂ ਬਣੀਆਂ ਸੀ, ਕੋਈ ਦਰਸ਼ਨ ਲਾਲ ਲੱਡੂ ਦੀਆਂ ਦੁਕਾਨਾਂ ਨੇ, ਉਹ ਸੀਲਡ ਨੇ, ਸਾਡੇ ਰਿਕਾਰਡ 'ਚ ਹੈਗੀਆਂ ਨੇ, ਬੰਦ ਨੇ ਦੁਕਾਨਾਂ ਉਹ।
ਦਰਸ਼ਨ ਲਾਲ ਲੱਡੂ ਜਿਹੜੇ ਕਾਂਗਰਸੀ ਆਗੂ ਜਿਹੜੇ ਮਾਰਕੀਟ ਕਮੇਟੀ ਚੇਅਰਮੈਨ ਰਹੇ ਆ?
ਮੈਨੂੰ ਸ਼ਾਇਦ ਮੇ ਬੀ ਹੋ ਸਕਦਾ ਜੀ ਉਹੀ ਹੋਣ, ਕਿਉਂਕਿ ਸਾਨੂੰ ਉਹਨਾਂ ਦੀਆਂ ਦੁਕਾਨਾਂ ਦਾ ਜਦੋਂ ਮੈਂ ਇੱਥੇ ਚਾਰਜ ਲਿਆ ਤਾਂ ਪਤਾ ਲੱਗਿਆ ਸੀ ਉਹ ਦੁਕਾਨਾਂ ਸੀਲਡ ਨੇ ਸਾਡੇ ਰਿਕਾਰਡ 'ਚ, ਅਤੇ ਉਹ ਦੁਕਾਨਾਂ ਸੀਲ ਹੀ ਅਜੇ ਤੱਕ ਬੰਦ ਹੈਗੀਆਂ।
ਓਕੇ ਜੀ ਜੀ। ਨਹੀਂ, ਪਰ ਉੱਥੇ ਤਾਂ ਜੀ ਸਾਰੀ ਜਿਹੜੀ ਆ ਸੀਲਿੰਗ ਨਗਰ ਨਿਗਮ ਵੱਲੋਂ ਕੀਤੀ ਗਈ ਸੀ, ਉਹ ਤਾਂ ਆਲਰੇਡੀ ਜਿੱਥੇ ਸੀਲਾਂ ਸਾਰੀਆਂ ਪੱਟੀਆਂ ਜਾ ਚੁੱਕੀਆਂ, ਜਿਹੜੇ ਪੋਸਟਰ ਲਾਏ ਸੀ ਉਹ ਪੋਸਟਰ ਵੀ ਪਾੜੇ ਜਾ ਚੁੱਕੇ ਆ, ਸਾਡੇ ਕੋਲ ਸਾਰੇ ਮੌਕੇ ਦੇ ਵਿਜ਼ੂਅਲ ਹੈਗੇ ਆ।
ਜੇ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੈਗੀ, ਮੇਰੇ ਧਿਆਨ 'ਚ ਹੈ ਨਹੀਂ, ਮੈਂ ਉਹਨੂੰ ਸਵੇਰੇ ਚੈੱਕ ਕਰਵਾ ਲੈਂਦਾ ਕਿਹੜੀਆਂ ਕੀ ਕਿਹੜੀ ਚੀਜ਼ ਡੀਸੀਲ ਹੋਈ ਹੈ, ਕਿਹੜੀ ਸੀਲ ਸੀ, ਕਿਹੜੀ ਡੀਸੀਲ ਹੋਈ, ਮੈਂ ਸਵੇਰੇ ਚੈੱਕ ਕਰਾ ਲਾਂਗਾ ਉਹਨੂੰ, ਕੋਈ ਦਿੱਕਤ ਨਹੀਂ।
ਨਹੀਂ, ਪਰ ਇਹਦੇ ਅਕੋਰਡਿੰਗ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਵੀ ਤੁਹਾਡਾ ਅੱਜ ਵੀ ਰਿਕਾਰਡ 'ਚ ਸੀਲ ਨੇ।
ਦੇਖੋ, ਕਿਸੇ ਨੇ ਸਾਡੇ ਕੋਲ ਅੱਜ ਤੱਕ ਕੋਈ ਲੈਟਰ ਨਹੀਂ ਆਈ ਕੋਈ ਡੀਸੀਲ ਕਰਨ ਵਾਸਤੇ, ਅਤੇ ਡੀਸੀਲ ਨਹੀਂ ਹੋਈਆਂ ਰਿਕਾਰਡ 'ਚ।
ਅੱਛਾ ਜੀ, ਮਤਲਬ ਨਗਰ ਨਿਗਮ ਵੱਲੋਂ ਉੱਥੋਂ ਸੀਲਾਂ ਨਹੀਂ ਹਟਾਈਆਂ ਗਈਆਂ।
ਹਾਂ, ਉਹ ਸਵੇਰੇ ਚੈੱਕ ਕਰਵਾ ਲਾਂਗਾ ਕਿ ਉਹ ਸੀਲ ਡੀਸੀਲ ਕਿੱਦਾਂ ਹੋਈ।
ਅਸੀਂ ਇਸ ਸਭ ਤੇ ਕਾਂਗਰਸੀ ਆਗੂ ਦਰਸ਼ਨ ਲਾਲ ਬਵੇਜਾ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਬਾਰ-ਬਾਰ ਉਹਨਾਂ ਨਾਲ ਰਾਬਤਾ ਕਾਇਮ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨਾਲ ਤਾਂ ਰਾਬਤਾ ਕਾਇਮ ਨਹੀਂ ਹੋ ਸਕਿਆ, ਪਰ ਜਦੋਂ ਉਹਨਾਂ ਦੇ ਪੁੱਤਰ ਅਰੁਣ ਦੇ ਨਾਲ ਸਾਡੇ ਪੱਤਰਕਾਰ ਨੇ ਗੱਲਬਾਤ ਕੀਤੀ ਤਾਂ ਉਹ ਗੋਲਮੋਲ ਜਵਾਬ ਦਿੰਦੇ ਨਜ਼ਰ ਆਏ।
ਮੈਂ ਨਾ ਆਪਣੇ ਤੁਹਾਡੇ ਫਾਦਰ ਸਾਹਿਬ ਨੂੰ ਕਾਲ ਕਰ ਰਿਹਾ ਸੀ, ਉਹਨਾਂ ਨਾ ਫੋਨ ਨਹੀਂ ਰਿਸੀਵ ਕਰ ਰਹੇ। ਆਪਣਾ ਦਰਸ਼ਨ ਜੀ, ਮੈਂ ਨਾ ਇੱਕ ਅਸੀਂ ਇੱਥੇ ਨਾ ਗਾਂਧੀ ਨਗਰ ਦੇ ਵਿੱਚ ਇੱਕ ਮਾਰਕੀਟ ਬਣੀ ਹੈ ਬਿਜਲੀ ਦੀ ਤਾਰਾਂ ਦੇ ਥੱਲੇ, ਜਿਹੜੀ ਉੱਥੇ ਟਾਵਰ ਲਾਈਨ ਵਾਲੀ ਗਲੀ 'ਚ, ਉੱਥੇ ਨਾ ਨਗਰ ਨਿਗਮ ਵੱਲੋਂ ਸੀਲਾਂ ਲਗਾਈਆਂ ਗਈਆਂ ਸੀਗੀਆਂ ਔਰ ਪੋਸਟਰ ਲਗਾਏ ਗਏ ਸੀਗੇ, ਤੇ ਉਹ ਸੀਲਾਂ ਸਾਰੀਆਂ ਖੁੱਲ੍ਹ ਗਈਆਂ ਤੇ ਪੋਸਟਰ ਵੀ ਫਟ ਗਏ ਹੋਏ ਉੱਥੇ।
ਹੁਕਮ ਲਾਓ। ਜੀ। ਅੱਛਾ ਜੀ।
ਨਗਰ ਨਿਗਮ ਅਫਸਰਾਂ ਦਾ ਕਹਿਣਾ ਹੈ ਕਿ ਅਸੀਂ ਨਾ ਉੱਥੇ ਸੀਲਿੰਗ ਖੋਲ੍ਹੀ ਹੈ ਨਾ ਪੋਸਟਰ ਫਾੜੇ ਆ।
ਇਹ ਬਿਲਡਿੰਗ ਕਿਹਦੀ ਹੈ?
ਇਹ ਨਗਰ ਨਿਗਮ ਵਾਲਿਆਂ ਦਾ ਕਹਿਣਾ ਹੈ ਕਿ ਇਹ ਦਰਸ਼ਨ ਲਾਲ ਬਵੇਜਾ ਜੀ ਦੀ ਹੈ ਜੀ ਪੂਰੀ ਮਾਰਕੀਟ, ਉਹ ਬਣਾਈ ਉਹਨਾਂ ਨੇ।
ਸਰ, ਉਹ ਨਾ ਮਿਸਅੰਡਰਸਟੈਂਡਿੰਗ ਹੋ ਜਾਣੀ ਹੈ। ਸਾਡੀ ਜਿਹੜੀ ਬਿਲਡਿੰਗ ਹੈ ਨਾ, ਉਹ ਬਾਹਰ ਹੈ ਨੁੱਕਰ ਦੇ ਕਾਰਨਰ ਦੇ।
ਜੀ ਹਾਂਜੀ, ਕੋਰਨਰ ਵਾਲੀ ਦੀ ਗੱਲ ਹੀ ਕਰ ਰਿਹਾ ਜੀ ਮੈਂ, ਜਿਹੜੀਆਂ 7-8 ਦੁਕਾਨਾਂ ਬਣੀਆਂ ਨੇ ਵਿੱਚ ਬਿਜਲੀ ਦੀ ਤਾਰਾਂ ਥੱਲੇ।
ਸਰ, ਕਾਰਨਰ ਵਾਲੇ ਦੇ ਕੋਲ ਤਾਰਾਂ ਤਾਂ ਕੋਈ ਵੀ ਨਹੀਂ ਲੰਘਦੀਆਂ ਸਰ ਉੱਥੇ।
ਨਹੀਂ, ਮੈਂ ਤਾਂ ਅਫੀਸ਼ੀਅਲ ਇੰਟਰਵਿਊ ਕਰਕੇ ਆਇਆ ਜੀ, ਉੱਥੇ ਉਹਨਾਂ ਨੇ ATP ਨੇ ਇਹੀ ਬਿਆਨ ਦਿੱਤਾ ਵੀ ਦਰਸ਼ਨ ਲਾਲ ਬਵੇਜਾ ਜੀ ਦੀ ਬਣਾਈ ਹੈ ਮਾਰਕੀਟ।
ਨਹੀਂ, ਉੱਥੇ ਤਾਰਾਂ ਤਾਂ ਕੋਈ ਵੀ ਨਹੀਂ ਹੈ ਮੇਰੇ ਖਿਆਲ।
ਨਹੀਂ, ਤੁਸੀਂ ਇਹ ਤਾਂ ਕਾਈਂਡਲੀ ਚੈੱਕ ਕਰਾ ਲਓ। ਮੈਂ ਉਹਦੇ 'ਚ ਇਸੇ ਕਰਕੇ ਕਾਲ ਕਰ ਰਿਹਾ ਸੀ ਵੀ ਉਹਨਾਂ ਦਾ ਪੱਖ ਲੈਣਾ ਚਾਹੁੰਦਾ ਸੀਗਾ ਵੀ ਜੇ ਉਹਦੇ 'ਚ ਕੋਈ ਦੱਸਣਾ ਚਾਹੁੰਦੇ ਆ ਦੱਸ ਸਕਦੇ ਆ, ਕਿਉਂਕਿ ਉਹਨਾਂ ਨੇ ਔਨ ਰਿਕਾਰਡ ਉਹਨਾਂ ਦਾ ਨਾਮ ਲਿਆ ਵਾ ਨਗਰ ਨਿਗਮ ਅਫਸਰਾਂ ਨੇ ਬਵੇਜਾ ਜੀ ਦਾ।
ਮੈਂ ਥੋੜ੍ਹੀ ਦੇਰ ਤੱਕ ਮੈਸੇਜ ਦੇਣਾ, ਉਹਨਾਂ ਦੀ ਤਬੀਅਤ ਠੀਕ ਨਹੀਂ ਹੈਗੀ, ਮੈਂ ਵੀ ਨਵੇਂ ਸ਼ਹਿਰ ਹਾਂ ਅਤੇ ਮੇਰੀ ਜੇ ਗੱਲ ਹੁਣ ਮੈਂ ਖਾਸ ਉਹਨਾਂ ਨੂੰ ਇੱਦਾਂ ਨਹੀਂ ਤੰਗ ਕਰੂੰਗਾ ਹੁਣ।
ਅੱਛਾ ਜੀ, ਓਕੇ।
ਅਤੇ ਜੇ ਤਾਂ ਤੁਸੀਂ ਕੱਲ੍ਹ ਦਾ ਰੱਖ ਲਿਓ, ਮੈਂ ਅੱਜ ਰਾਤੀ ਗੱਲ ਕਰਕੇ ਰੱਖ ਲੂੰਗਾ ਉਹਨਾਂ ਨਾਲ ਥੋੜ੍ਹਾ ਜਿਹਾ।
ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਸਨਅਤੀ ਸ਼ਹਿਰ 'ਚ ਨਾਜਾਇਜ਼ ਉਸਾਰੀਆਂ ਦੇ ਕਈ ਮਸਲੇ ਸਾਹਮਣੇ ਆ ਚੁੱਕੇ ਨੇ। ਅਸੀਂ ਵੀ ਕਈ ਰਿਪੋਰਟਾਂ ਨਸ਼ਰ ਕਰ ਚੁੱਕੇ ਹਾਂ ਕਿ ਕਿਵੇਂ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ। ਹੁਣ ਵੇਖਣਾ ਇਹ ਹੈ ਕਿ ਹਾਈ ਟੈਂਸ਼ਨ ਤਾਰ ਹੇਠ ਬਣੀ ਇਸ ਮਾਰਕੀਟ ਦੇ ਮਾਮਲੇ 'ਚ ਆਖਰ ਕੀ ਕਾਰਵਾਈ ਹੁੰਦੀ ਹੈ। ਲੁਧਿਆਣਾ ਤੋਂ ਵਿਨੇ ਦੁਆ ਦੀ ਰਿਪੋਰਟ, PTC news.